ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਜੋ ਤੁਸੀਂ ਵੇਖ ਰਹੇ ਹੋ ਉਹ ਸੱਚ ਨਹੀਂ ਹੁੰਦਾ। ਕਈ ਵਾਰ ਸੱਚ ਵੀ ਝੂਠ ਲੱਗਦਾ ਤੇ ਕਈ ਵਾਰ ਝੂਠ ਵੀ ਸੱਚ ਹੀ ਲੱਗਦਾ। ਹਾਂਜੀ, ਅੱਜ ਗੱਲ ਕਰਦੇ ਹਾਂ ਆਪਾਂ ਡੀਪ ਫੇਕ A I ਦੀ। ਮੈਂ ਇੰਦਰ ਬਰਾੜ, ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੇ ਦਿਨ ਸਮੇਂ ਦੇ ਵਿੱਚ ਅੱਜ ਆਪਣੇ ਪੰਜਾਬ ਦੇ ਵਿੱਚ ਟੈਕਨੋਲੋਜੀ ਦੇ ਵਿੱਚ ਇੱਕ ਨਵਾਂ ਇੱਕ ਇੱਕ ਕ੍ਰਾਂਤੀਕਾਰੀ ਇੱਕ ਮਸਲਾ ਚੱਲ ਰਿਹਾ ਡੀਪ ਫੇਕ A I ਦਾ। ਕਿਵੇਂ ਪੰਜਾਬ ਦੇ ਰਾਜੇ ਨੂੰ ਕਹੀਏ, ਪੰਜਾਬ ਦੇ ਮੁੱਖ ਮੰਤਰੀ ਨੂੰ ਕਹੀਏ, ਐਸੇ ਭੰਬਲਭੂਸੇ 'ਚ ਪਾਇਆ ਤੇ ਕਈ ਲੋਕਾਂ ਨੂੰ ਉਹ ਸ਼ਾਇਦ ਵੀਡੀਓ ਨੂੰ ਉਸ ਵੀਡੀਓ ਨੂੰ ਸੱਚ ਮੰਨਿਆ ਤੇ ਕਈ ਲੋਕਾਂ ਨੇ ਉਸ ਨੂੰ A I ਦਾ ਨਾਮ ਦਿੱਤਾ। ਕੀ ਹੁੰਦੀ ਹੈ A I? ਕਿਵੇਂ ਆਪਣੇ ਚੰਗੇ ਭਲੇ ਬੰਦੇ ਦੀ, ਇੱਕ ਇੱਜ਼ਤਦਾਰ ਬੰਦੇ ਦੀ ਜ਼ਿੰਦਗੀ ਤਬਾਹ ਕਰ ਸਕਦੀ? ਅੱਜ ਦੇ ਟੈਕਨੋਲੋਜੀ ਜ਼ਮਾਨੇ ਦੇ ਵਿੱਚ ਤੁਸੀਂ ਇੰਸਟਾ ਤੇ, ਫੇਸਬੁੱਕ ਤੇ, YouTube ਤੇ ਤਾਂ ਤੁਸੀਂ ਖਬਰਾਂ ਵੀ ਸੁਣਦੇ ਹੋਵੋਗੇ, ਡਿਜੀਟਲ ਅਰੈਸਟ। ਮੈਨੂੰ ਕਿਸੇ ਨੇ ਵੀਡੀਓ ਕਾਲ ਕੀਤੀ ਹੈ ਜੀ, ਤੁਹਾਡਾ ਬੰਦਾ ਤੁਹਾਡਾ ਹਵਾਲਾਤ 'ਚ, ਤੁਹਾਡੇ ਤੇ ਇੰਨੇ ਦਾ ਕੇਸ ਹੋ ਗਿਆ। ਉਹ ਸਾਰੀਆਂ A I ਨਾਲ ਬਣਦੀਆਂ ਪਈਆਂ। ਤੁਸੀਂ ਕਿੰਨਾ ਕੁ ਟਾਈਮ ਬਚ ਲਓਗੇ? ਤੁਹਾਡੀ ਆਵਾਜ਼, ਮੇਰੀ ਆਵਾਜ਼, ਸੇਮ ਆਵਾਜ਼ ਕੋਈ A I ਨਾਲ ਯੂਜ਼ ਕਰਕੇ ਕੁਝ ਵੀ ਬੁਲਵਾ ਸਕਦਾ। ਮੈਂ ਕਿੱਥੇ ਕਿੱਥੇ ਜਾ ਕੇ ਉਹਨਾਂ ਨੂੰ ਉਹ ਕਰੂੰਗਾ। ਤਾਂ ਮੁੱਖ ਮੰਤਰੀ ਵੀ ਹੈ ਜਿਹੜਾ ਇੰਨੇ ਲੰਬੇ ਉਹ ਉੱਥੇ ਤੱਕ ਪਹੁੰਚ ਕੇ ਤੇ ਉਹਨੇ ਕੇਸ ਕਰਾ ਕੇ ਵੀਡੀਓ ਡਿਲੀਟ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਆਮ ਬੰਦਾ ਤੁਸੀਂ ਕਿਵੇਂ ਕਲੀਅਰ ਕਰਾ ਲਓਗੇ? ਤੁਹਾਨੂੰ ਲੱਗਦਾ ਵੀ ਤੁਹਾਡੇ ਦਮ ਹੈਗਾ, ਆਪਣੇ ਦਮ ਹੈਗਾ ਵੀ ਆਪਾਂ ਕੋਈ ਇਹੋ ਜਿਹੀ ਵੀਡੀਓ ਬਣ ਗਈ ਤਾਂ ਆਪਾਂ ਕਿੰਨੇ ਕੁ ਲੈਵਲ ਤੱਕ, ਕਿਹੜੀ ਕੋਰਟ ਤੱਕ ਆਪਾਂ ਜਾ ਸਕਦੇ ਹਾਂ? ਤਾਂ ਐਟ the and result ਆਪਣੇ ਕੋਲੇ ਉਹੀ ਹੋਣਾ, ਬਦਨਾਮੀ ਹੋ ਗਈ, ਮੇਰੇ ਤੋਂ ਨਹੀਂ ਜੀਆ ਜਾ ਰਿਹਾ, ਮੈਂ ਤਾਂ ਕੁਝ ਖਾ ਕੇ ਮਰਦਾ, ਮੈਂ ਤਾਂ ਆਹ ਕਰ ਲੂੰ, ਮੈਂ ਜ਼ਿੰਦਗੀ ਤਬਾਹ ਹੋ ਗਈ, ਉਹ ਤਬਾਹ ਹੋ ਗਈ। ਸੋ ਅੱਜ ਕੱਲ੍ਹ ਦਾ ਜਿਹੜਾ ਟਾਈਮ ਹੈ ਨਾ, ਅੱਗੇ ਕਹਿੰਦੇ ਦੇਖ ਦੇਖ ਕੇ ਸ਼ੇਅਰ ਕਰੋ, ਸੁਣ ਕੇ ਸ਼ੇਅਰ ਕਰੋ, ਪ੍ਰੈਕਟੀਕਲ ਹੋ ਕੇ ਸ਼ੇਅਰ ਕਰੋ ਵੀ ਕਰਨਾ ਤਾਂ। ਅਨੇਕਾਂ ਕੰਪਨੀਆਂ ਪਿੱਛੇ ਜੇ ਨਾ ਮੈਂ ਪਰਿਵਾਰ ਦੇ ਵਿੱਚ ਬੈਠਾ ਸੀਗਾ, ਪਰਿਵਾਰ ਦੇ ਵਿੱਚ ਇੱਕ ਵੀਡੀਓ ਮੈਨੂੰ ਲਗਾਤਾਰ ਦੇਖੀਆਂ ਵੀ ਤੁਹਾਡੀ ਆਹ ਪ੍ਰੋਬਲਮ ਆ ਨਾ, ਤਾਂ ਆਹ ਦੇਖੋ ਇੰਨੀ ਵੀਡੀਓ ਆਈਆਂ ਪਈਆਂ, ਇੰਨੇ ਪ੍ਰੋਡਕਟ ਆਏ ਪਏ ਆ, ਆਹ ਅੱਜ ਤੱਕ ਵਾਲੇ ਦੀ ਖਬਰ ਲਾਈ ਆ, ਆਹ ਆਪਣਾ ਜੀ ਨਿਊਜ਼ ਵਾਲਿਆਂ ਨੇ ਖਬਰ ਲਾਈ ਆ, ਆਹ ਸਾਰੇ ਨੈਸ਼ਨਲ ਮੀਡੀਆ ਦੇ ਹੋਰ ਜਿਹੜੇ ਚੈਨਲਾਂ ਨੇ ਆਹ ਖਬਰ ਲਾਈ ਵੀ ਆਹ ਪ੍ਰੋਡਕਟ ਬਹੁਤ ਵਧੀਆ। ਪਹਿਲੀ ਵਾਰ ਪਹਿਲੇ ਦੇਖਣੇ ਤਾਂ ਮੈਨੂੰ ਵੀ ਲੱਗਿਆ ਵੀ ਸ਼ਾਇਦ ਹਾਂ ਯਾਰ ਪ੍ਰੋਡਕਟ ਪ੍ਰਮੋਟ ਕਰ ਰਹੇ ਸਹੀ ਹੋਣਾ, ਪਰ ਜਿਹਨੇ ਡੂੰਘਾਈ ਦੇ ਵਿੱਚ ਉਹਨੂੰ ਦੇਖਿਆ ਉਹ ਸਾਰੀ ਆਵਾਜ਼ A I ਦੀ ਸੀ। ਵਿਜ਼ੂਅਲ ਕਿਸੇ ਦੇ ਆ, ਆਵਾਜ਼ ਵੀ ਸੇਮ ਐਂਕਰ ਦੀ ਹੈ ਜਿਹਨੂੰ ਲੋਕ ਜਾਣਦੇ ਆ, ਸਭ ਕੁਝ ਸਾਰਾ ਕੁਝ ਸੇਮ ਆ, ਬ੍ਰੇਕਿੰਗ ਨਿਊਜ਼ ਸਾਰਾ ਫਲੈਸ਼ ਸਾਰਾ ਕੁਝ ਆਪਦੇ ਤਰੀਕੇ ਨਾਲ A I ਨਾਲ ਚੇਂਜ ਕਰਕੇ ਇੱਕ ਇੱਕ ਨਿਊਜ਼ ਚੈਨਲ ਵੱਲੋਂ ਇਹ ਪ੍ਰਮੋਟ ਕੀਤੀ ਜਾ ਰਹੀ ਹੈ। ਸੋ ਸੋਚਣ ਦਾ, ਵਿਚਾਰਨ ਦਾ ਟਾਈਮ। ਮੈਂ ਇੱਥੇ ਵੀਡੀਓ ਖਾਸ ਕਰਕੇ ਮੇਰੇ ਬਹੁਤ ਭਰਾ ਕਹਿਣਗੇ ਵੀ ਇਹ ਵੀਡੀਓ ਸ਼ਾਇਦ ਤੁਸੀਂ ਸਰਕਾਰ ਨਾਲ ਜੁੜੇ ਹੋਏ ਹੋ, ਸਰਕਾਰ ਦੀ ਉਹ ਕਰਦੇ ਹੋ, ਸਰਕਾਰ ਦੀ ਹਮਾਇਤ ਕਰਦੇ ਹੋ, ਉਹ ਐਂ ਹੋ ਸਕਦਾ। ਉਹ ਹੋਣਗੇ ਯਾਰ, ਲੱਖ ਮਾੜੇ ਹੋਣਗੇ, ਭਗਵੰਤ ਮਾਨ ਲੱਖ ਮਾੜਾ ਹੋਊਗਾ, ਸਰਕਾਰ ਲੱਖ ਮਾੜੀ ਹੋਊਗੀ, ਪਰ ਕਿਸੇ ਦੀ ਇੱਜ਼ਤ ਉਛਾਲਣੀ ਉਹ ਵੀ ਇਸ ਤਰੀਕੇ ਨਾਲ ਚੰਗੇ ਇਨਸਾਨੀਅਤ ਦਾ ਕਰਮ ਨਹੀਂ, ਤੇ ਚੰਗੇ ਇਨਸਾਨ ਦੀ ਗੱਲ ਨਹੀਂ। ਚਾਹੇ ਬੰਦਾ ਜਿੰਨਾ ਡਿਫਾਲਟਰ ਬੰਦੇ ਨੇ ਕੀਤੀ ਹੈ, ਲੋਕ ਅਲੱਗ-ਅਲੱਗ ਜਰਮਨ ਬਾਰੇ ਗੱਲ ਕਰਦੇ ਵੀ ਉਹ ਆਏ ਆ, ਉਹ ਆਏ ਆ, ਉਹ ਆਏ ਆ, ਤੇ ਲੱਖ ਹੋਊਗਾ, ਪਰ ਉਹਨੂੰ ਬਣਾਉਣ ਤੋਂ ਪਹਿਲਾਂ ਉਹਨੂੰ ਕਰਨ ਤੋਂ ਪਹਿਲਾਂ, ਸ਼ੇਅਰ ਕਰਨ ਤੋਂ ਪਹਿਲਾਂ ਇੱਕ ਵਾਰ ਚਾਰ ਵਾਰ ਸੋਚ ਲੈਂਦਾ ਤਾਂ ਸ਼ਾਇਦ ਇੰਨਾ ਰਫੜ ਵੱਧਦਾ ਹੀ ਨਾ। ਪਰ ਇਹ ਮੈਂ ਚੰਗਾ ਵੀ ਕਹੂੰਗਾ, ਇਹੋ ਜਿਹੀ ਵੀਡੀਓ ਆਈਆਂ ਤਾਂ ਲੋਕਾਂ ਦੇ ਵਿੱਚ ਵੀ ਪਤਾ ਲੱਗਣ ਲੱਗਿਆ ਵੀ ਇਹੋ ਜਿਹਾ ਕੁਝ ਗਲਤ ਕੁਝ ਬਣਦਾ ਪਿਆ। ਬਚੋ ਜਿੰਨਾ ਬਚ ਸਕਦੇ ਹੋ, ਆਪਣੀ ਪਰਸਨਲ ਲਾਈਫ ਨੂੰ ਜਿੰਨਾ ਤੁਸੀਂ ਸੋਸ਼ਲ ਮੀਡੀਆ ਦੂਰ ਰੱਖ ਲਓਗੇ, ਓਨੇ ਤੁਸੀਂ ਬਿਹਤਰ ਹੋ ਜਾਓਗੇ। ਜਿੰਨੀ ਪਰਸਨਲ ਲਾਈਫ ਤੁਸੀਂ ਸੋਸ਼ਲ ਮੀਡੀਆ ਤੇ ਲੈ ਕੇ ਆਓਗੇ, ਮੇਰੀ ਭੈਣਾਂ, ਮੇਰੇ ਭਰਾ, ਯੂਟਿਊਬਰ ਬਲੌਗਾਂ ਨਾਲ ਉਹਦੇ ਇਕੱਲੀ ਇਕੱਲੀ ਚੀਜ਼, ਇਕੱਲੇ ਇਕੱਲੇ ਬੈੱਡਰੂਮ ਦੀ, ਮੈਂ ਕਹੂੰਗਾ ਬਾਥਰੂਮ ਤੱਕ ਨਹੀਂ ਲੋਕਾਂ ਨੇ ਛੱਡਿਆ, ਕੋਈ ਪ੍ਰਾਈਵੇਟ ਟਾਈਮ ਵੀ ਹੁੰਦਾ ਉਹ ਤੱਕ ਨਹੀਂ ਛੱਡਿਆ, ਤਾਂ ਤੁਸੀਂ ਦੇਖਿਓ ਤੁਹਾਡੇ ਅੱਗੇ ਜਾ ਕੇ, ਬਸ ਮੈਂ ਸਾਲ ਨਹੀਂ ਕਹੂੰਗਾ, ਕੁਛ ਕੁ ਮਹੀਨਿਆਂ ਦੇ ਬਾਅਦ, ਕੁਛ ਸਾਲਾਂ ਦੇ ਬਾਅਦ ਤੁਸੀਂ ਆਪ ਕਹੋਗੇ ਗਲਤ ਪੰਗਾ ਲੈ ਲਿਆ, ਗਲਤ ਕੰਟੈਂਟ ਲੋਕਾਂ ਦਾ ਵੀਡੀਓ ਤੇ ਆਪਾਂ ਪਾ ਪਾ ਕੇ ਸ਼ੇਅਰ ਕਰਤਾ। ਸੋ ਡੀਪ ਫੇਕ A I ਨੂੰ ਇਹ ਨਾ ਸਮਝੋ ਟੈਕਨੋਲੋਜੀ ਬੁਰੀ ਚੀਜ਼ ਆ, ਟੈਕਨੋਲੋਜੀ ਬਹੁਤ ਚੰਗੀ ਚੀਜ਼ ਆ, ਤੁਹਾਡੇ ਕੰਟੈਂਟ ਦੇ ਵਿੱਚ ਬਹੁਤ ਬਹੁਤ ਸਹਾਈ ਹੋ ਸਕਦੀ ਹੈ। ਕਈ ਮੇਰੇ ਵੀਰ ਮੇਰੀ ਭੈਣਾਂ ਕਹਿੰਦੇ ਅਸੀਂ ਫੇਸ ਨਹੀਂ ਲੈ ਕੇ ਆਉਣਾ ਆਪਣੇ YouTube ਤੇ, ਆਪਣੇ Facebook ਚੈਨਲਾਂ ਤੇ, ਤਾਂ ਉਹ ਤੁਸੀਂ ਚੰਗੀ ਚੀਜ਼ ਲੋਕਾਂ ਨੂੰ ਦੱਸ ਸਕਦੇ ਹੋ, ਚੰਗਾ ਕੰਟੈਂਟ ਪਰੋਸੋ ਉਹਦੇ ਨਾਲ। ਮਾੜੇ ਵਾਲੇ ਤਾਂ ਬਹੁਤ ਬੈਠੇ ਆ, ਹੈਕਰ ਬੈਠੇ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਉਹਨਾਂ ਸਾਰਿਆਂ ਤੱਕ ਜਿਹੜੇ ਕਹਿੰਦੇ ਆ ਵੀ ਸ਼ਾਇਦ ਇਹ ਚੰਗਾ ਹੋ ਗਿਆ, ਵੀਡੀਓ ਬਣ ਗਈਆਂ, ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਤਾਂ ਇਹ ਅੱਗ ਤੁਹਾਡੇ ਘਰੇ ਪਹੁੰਚਣ ਵਾਲੀ, ਜਿਹੜੇ ਕਹਿੰਦੇ ਚੰਗਾ ਹੋ ਗਿਆ, ਕਿਸੇ ਵੀ ਟਾਈਮ ਪਹੁੰਚ ਸਕਦੀ ਹੈ। ਸੋ ਟੈਕਨੋਲੋਜੀ ਕਦੇ ਮਾੜੀ ਨਹੀਂ ਹੁੰਦੀ, ਮਾੜੇ ਹੁੰਨੇ ਆਪਾਂ, ਆਪਣਾ ਦੇਖਣ ਵਾਲੇ ਵਿਊਅਰ, ਕੰਮ ਕਰਨ ਵਾਲੇ। ਕਿੱਧਰਲੇ ਪਾਸੇ ਲੈ ਕੇ ਜਾਣਾ, ਚੰਗੇ ਵਾਲੇ ਪਾਸੇ ਲੈ ਕੇ ਜਾਣਾ, ਮਾੜੇ ਵਾਲੇ ਪਾਸੇ ਲੈ ਕੇ ਜਾਣਾ। ਸੋ ਇੰਨਾ ਕਹਿੰਦਾ ਹੋਇਆ ਮੈਂ ਤੁਹਾਨੂੰ ਵੀਡੀਓ 'ਚੋਂ ਇਜਾਜ਼ਤ ਲੈਣਾ। ਕੋਈ ਵੀ ਤੁਹਾਡੇ ਕੋਲ ਵੀਡੀਓ ਆਵੇ, ਕਲਿੱਪ ਆਵੇ, ਫੋਟੋ ਆਵੇ, ਗ੍ਰਾਫਿਕ ਆਵੇ, ਉਹ ਦਬਾ ਦਬ ਸ਼ੇਅਰ ਨਾ ਕਰ ਦਿਆ ਕਰੋ। ਉਹਨੂੰ ਦੇਖੋ, ਪਰਖੋ, ਦਿਮਾਗ ਨਾਲ ਸੋਚੋ। ਜੇ ਨਹੀਂ ਲੱਗਦਾ ਵੀ ਕੁਝ ਲੱਗਦਾ, ਸ਼ੱਕ ਲੱਗਦਾ, ਗੂਗਲ ਸਰਚ ਕਰੋ। ਟਾਈਮ ਲੱਗ ਸਕਦਾ ਦੋ ਮਿੰਟ, ਦਸ ਮਿੰਟ, ਵੀਹ ਮਿੰਟ ਲੱਗ ਸਕਦੇ ਆ। ਕਿਸੇ ਦੀ ਜ਼ਿੰਦਗੀ ਖਿਲਵਾੜ ਕਰਨ ਤੋਂ ਪਹਿਲਾਂ ਤੁਹਾਡਾ ਉਹ ਸ਼ੇਅਰ ਦਾ ਬਟਨ ਹੁੰਦਾ ਨਾ ਮਾੜਾ ਜਿਹਾ ਇੱਕ ਸੈਕਿੰਡ ਦਾ, ਉਹ ਕਈ ਲੋਕਾਂ ਦੀ ਜ਼ਿੰਦਗੀ ਬਚਾ ਸਕਦਾ। ਤੁਹਾਡਾ ਇੱਕ ਮਿੰਟ ਦਾ ਸ਼ੇਅਰ ਕੀਤਾ ਕਈ ਜ਼ਿੰਦਗੀਆਂ ਖਰਾਬ ਵੀ ਕਰ ਸਕਦਾ। ਸੋ ਇਜਾਜ਼ਤ ਦਿਓ ਮੈਨੂੰ ਮਹਿੰਦਰ ਬਰਾੜ ਨੂੰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ। ਅਸੀਂ ਨਵੀਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਵਾਂਗੇ। ਸਾਡਾ ਪੋਡਕਾਸਟ ਦਾ ਥੋੜ੍ਹਾ ਜਿਹਾ ਅਸੀਂ ਪ੍ਰੋਸੈਸ ਥੋੜ੍ਹਾ ਜਿਹਾ ਵਿੱਚ ਦੀ ਸਾਡਾ ਕੰਮ ਥੋੜ੍ਹਾ ਡਾਊਨ ਚੱਲਿਆ, ਅਸੀਂ ਨਹੀਂ ਕਨੈਕਟੀਵਿਟੀ ਕਰ ਪਾਏ ਨਵੇਂ ਸਪੀਕਰ ਦੇ ਨਾਲ, ਤੇ ਕੋਸ਼ਿਸ਼ ਕਰਾਂਗੇ ਜਲਦੀ ਪੋਡਕਾਸਟ ਨਵੇਂ ਲੈ ਕੇ ਆਵਾਂਗੇ। ਸੋ ਤਦ ਤੱਕ ਲਈ ਅਸੀਂ ਥੋੜ੍ਹੇ ਥੋੜ੍ਹੇ ਸ਼ਾਰਟ ਸ਼ਾਰਟ ਕਲਿੱਪ ਤੁਹਾਡੇ ਕੋਲ ਲੈ ਕੇ ਆਉਂਦੇ ਰਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਿਓ, ਸਾਡੇ ਇੰਦਰ ਬਰਾੜ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਾਡੇ ਇੰਦਰ ਬਰਾੜ ਕਲਿੱਪ ਨੂੰ ਸਬਸਕ੍ਰਾਈਬ ਕਰ ਲਿਓ, ਇੰਦਰ ਬਰਾੜ ਅਫੀਸ਼ੀਅਲ ਇੰਸਟਾਗ੍ਰਾਮ ਨੂੰ ਫੋਲੋ ਕਰ ਲਿਓ, ਫੇਸਬੁੱਕ ਨੂੰ ਫੋਲੋ ਕਰ ਲਿਓ। ਜਲਦੀ ਨਵੇਂ ਪੋਡਕਾਸਟ, ਨਵੀਂ ਨਵੀਂ ਗੱਲਾਂ ਤੁਹਾਡੇ ਕੋਲ ਲੈ ਕੇ ਆਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ।